ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਦਰਿਆ ਤੋਂ ਪਾਰ 1121 ਦੀ ਫਸਲ ਵੱਢ ਰਹੇ ਹਾਂ। ਉੱਪਰਲਾ ਕਣਕ ਦੀ ਬਿਜਾਈ ਦਾ ਕੰਮ ਜਿਹੜਾ ਸੀ ਉਹ ਕੰਪਲੀਟ ਹੋ ਗਿਆ। ਉੱਪਰ ਆਪਾਂ ਝੋਨਾ ਵੱਢਣ ਤੋਂ ਬਾਅਦ ਕਣਕ ਦੀ ਬਿਜਾਈ ਜਿਹੜੀ ਆ ਉਹ ਸਾਰੀ ਕਰ ਲਈ ਆ ਤੇ ਉੱਪਰੋਂ ਜਾਣੀ ਕਿ ਮਾਝੇ ਵਾਲੀ ਸਾਈਡ ਜਿਹੜਾ ਉਹ ਕੰਮ ਸਾਰਾ ਕੰਪਲੀਟ ਆ ਤੇ ਹੁਣ ਆਪਾਂ ਮੰਡ ਦੀ ਅੱਜ ਤਿਆਰੀ ਕਰ ਲਈ। ਅੱਜ ਆਪਾਂ ਦਰਿਆ ਤੋਂ ਪਾਰ ਲੰਘ ਕੇ 1121 ਵੱਢਣੀ ਸ਼ੁਰੂ ਕਰ ਦਿੱਤੀ ਆ। ਤੇ ਦੋਸਤੋ, 1121 ਵੱਢ ਕੇ ਤੇ ਹੁਣ ਉਸ ਤੋਂ ਬਾਅਦ ਆਪਾਂ ਜਿਹੜੀਆਂ ਪੈਲੀਆਂ ਜਿਨ੍ਹਾਂ 'ਚ 1121 ਦੀ ਫਸਲ ਸੀ ਉਹ ਵੀ ਵਾਹੁਣੀਆਂ ਤੇ ਜਿਹੜੀਆਂ ਜ਼ਮੀਨਾਂ ਜਿਨ੍ਹਾਂ ਦੇ ਵਿੱਚ ਫਸਲ ਨਹੀਂ 1121 ਦੀ ਬੀਜਦੇ, ਜਿਨ੍ਹਾਂ 'ਚ ਸਿਰਫ ਇੱਕ ਸਾਲ ਬਾਅਦ ਕਣਕ ਹੀ ਬੀਜਦੇ ਆ, ਉਹ ਸਾਰੀਆਂ ਪੈਲੀਆਂ ਜਿਹੜੀਆਂ ਵਾਹ ਕੇ ਤੇ ਕਣਕ ਦੀ ਬਿਜਾਂਦ ਕਰਕੇ ਫਿਰ ਆਪਾਂ ਜਿਹੜੇ ਆ ਉਹ ਸਾਰੇ ਸੰਦ ਵਗੈਰਾ ਜਿਹੜੇ ਉਹ ਵਾਪਸ ਲੈ ਕੇ ਆਵਾਂਗੇ। ਅੱਜ ਆਪਾਂ ਜਿਹੜੀ ਆ ਉਹ 1121 ਵਢਾ ਕੇ ਤੇ ਦਰਿਆ ਤੋਂ ਪਾਰ ਕਰ ਰਹੇ ਹਾਂ। ਇਹ ਸਾਰੀ ਫਸਲ 1121 ਦੀ ਵਢਾਈ ਕਰਕੇ ਤੇ ਹੁਣ ਉਸ ਤੋਂ ਬਾਅਦ ਆਪਾਂ ਜਿਹੜੀ ਦਰਿਆ ਤੋਂ ਪਾਰ ਵਾਲੀ ਜ਼ਮੀਨ ਆ, ਉਹ ਪਹਿਲਾਂ ਤੇ ਉਹਨੂੰ ਵਾਹਾਂਗੇ। ਜੇ ਥੋੜ੍ਹੀ ਬਹੁਤ ਜ਼ਮੀਨ ਗਿੱਲੀ ਨਿਕਲਦੀ ਆ ਤੇ ਫਿਰ ਉਹਨੂੰ ਕੁਝ ਦਿਨ ਜ਼ਮੀਨ ਨੂੰ ਆਪਾਂ ਖੁੱਲ੍ਹੀ ਛੱਡਾਂਗੇ, ਹਵਾ ਜਿਹੜੀ ਫਿਰ ਜੇ ਤੇ ਕੁਝ ਜ਼ਮੀਨ ਦਾ ਜਿਹੜਾ ਵੱਤਰ ਆ ਉਹ ਬਿਲਕੁਲ ਠੀਕ ਹੋ ਜੇ। ਇਹ ਕਰਕੇ ਦੋਸਤੋ, ਅੱਜ ਤੁਹਾਡੇ ਲਈ ਦਰਿਆ ਬਿਆਸ ਤੋਂ ਪਹਿਲੀ ਵੀਡੀਓ ਲੈ ਕੇ ਆ ਰਹੇ ਹਾਂ ਤੇ ਇਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਨਾਲ ਰੋਜ਼ ਹੀ ਸਾਂਝ ਪਾਈ ਜਾਵੇ ਤੇ ਤੁਹਾਨੂੰ ਡੇਲੀ ਹੀ ਕੁਝ ਨਾ ਕੁਝ ਦਿਖਾਇਆ ਜਾਵੇ, ਜੋ ਅਸੀਂ ਮੰਡ 'ਚ ਬਿਜਾਈ ਕਰ ਰਹੇ ਹਾਂ ਜਾਂ ਵਹਾਈ ਕਰ ਰਹੇ ਹਾਂ। ਤੇ ਸਾਰੇ ਦੋਸਤਾਂ ਦਾ ਪੂਰੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।